ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਭਾਖੜਾ ਡੈਮ ਦੇ ਬਾਰੇ ਜੋ ਅਪਡੇਟ ਹੈ, ਉਸ ਦਾ ਜੋ ਲੈਵਲ ਹੈ ਸੋਲਾਂ ਸੌ ਉਨਾਸੀ ਫੁੱਟ ਹੋ ਚੁੱਕਿਆ ਹੈ, ਜੋ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਦੂਰ ਹੈ। ਅਗਲਾ ਵੈਦਰ ਪ੍ਰੋਟੈਕਸ਼ਨ ਥੋੜੀ ਦੇਰ ਚ ਆਊਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਲਵਾਂਗੇ। ਜੋ ਵੀ ਅਪਡੇਟ ਹੈ ਮੈਂ ਤੁਹਾਨੂੰ, ਅਸੀਂ ਸਾਡੀ ਜ਼ਿੰਮੇਵਾਰੀ ਹੈ, ਸਾਰੀ ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ। ਬਹੁਤ ਸਾਰੇ ਲੋਕ ਅਫਵਾਹ ਫੈਲਾ ਦਿੰਦੇ ਰਾਤ ਨੂੰ ਪਾਣੀ ਛੱਡ ਜਾਂਗੇ, ਬਿਲਕੁਲ ਇੱਦਾਂ ਦੀ ਅਫਵਾਹਾਂ ਤੋਂ, ਇੱਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ। ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ, ਇਹ ਮੇਰਾ ਧਰਮ ਹੈ ਤੇ ਕੋਈ ਵੀ ਇੱਦਾਂ ਦੀ ਜਿਹੜੀ ਜ਼ਿੰਮੇਵਾਰੀ, ਕੋਈ ਵੀ ਇਨਫੋਰਮੇਸ਼ਨ ਦਵਾਂਗੇ। ਗਿਆਰਾਂ ਸਾਢੇ ਗਿਆਰਾਂ ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ, ਦੇਖਦੇ ਹੋਏ ਕਿ ਅਗਲੇ ਦੋ ਤਿੰਨ ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ। ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਨਾ ਪਾਣੀ ਹੀ ਪਝੱਤਰ ਹਜ਼ਾਰ ਕਿਊਸਿਕ ਉਨਾ ਹੀ ਚੱਲੂਗਾ। ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮੈਂ ਆਸ ਕਰਦਾ ਕਿ ਤੁਸੀਂ ਇਹਨਾਂ ਮੇਰੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾਂ ਤੱਕ ਤੇ ਜਿੱਥੇ ਤੱਕ ਵੀ ਜਾਣਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਂਗੇ। ਪਹਿਲੀ ਬੇਨਤੀ ਤਾਂ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ, ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਿਹਾਇਸ਼ ਹੈ ਜਿਸ ਦਾ ਨਾਮ ਸੇਵਾ ਸਦਨ ਰੱਖਿਆ, ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲ੍ਹੇ ਹੈ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜਾਊਗੀ ਜੋ ਚੌਵੀ ਘੰਟੇ ਉੱਥੇ ਹਾਜ਼ਰ ਹੋਊਗੀ। ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਰਾਸ਼ਨ ਪ੍ਰਸ਼ਾਦੇ ਦੀ, ਦਵਾਈ ਦੀ, ਅਗਰ ਕਿਸੇ ਨੇ ਰੁਕਣਾ ਵੀ ਹੈ, ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ ਚੌਵੀ ਘੰਟੇ ਲਈ ਤੇ ਹਰ ਸੰਭਵ ਮਦਦ ਦੇ ਲਈ ਜਿਹੜਾ ਹੈ। ਬਸ ਇੱਕੋ ਹੀ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਜ਼ਰੂਰਤਮੰਦ ਹੈ ਉਹਨਾਂ ਤੱਕ ਤੱਕ ਆਪਾਂ ਇਹ ਪਹੁੰਚਾ ਸਕੀਏ। ਇਸ ਦੇ ਨਾਲ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ, ਉਸ ਦੇ ਉੱਤੇ ਇਲਾਕੇ 'ਚ ਜੋ ਜੋ ਫੋਨ ਆਉਂਦੇ ਆ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਪਰ ਬਹੁਤ ਸਾਰੇ ਦਾਨੀ ਸੱਜਣਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਆ। ਕਿਸੇ ਨੂੰ ਵੀ ਬੇਨਤੀ ਹੈ ਜੀ ਕਿਸੇ ਤਰ੍ਹਾਂ ਦੀ ਵੀ ਸਾਨੂੰ ਜਿਹੜੀ ਹੈ ਮਾਇਆ ਦੀ ਜਾਂ ਡਾਇਰੈਕਟ ਜਿਹੜੇ ਕੈਸ਼ ਦੀ ਜਾਂ ਮਨੀ ਦੀ ਜਿਹੜੀ ਹੈ ਲੋੜ ਨਹੀਂ ਹੈ। ਪਰ ਕਿਸੇ ਨੇ ਮੈਨੂੰ ਦੱਸਿਆ ਧੱਕੇ ਨਾਲ ਗਿਆਰਾਂ ਹਜ਼ਾਰ ਰੁਪਇਆ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ ਗੂਗਲ ਪੇ ਕਰਕੇ। ਉਹ ਜਿਹੜਾ ਗਿਆਰਾਂ ਹਜ਼ਾਰ ਰੁਪਇਆ ਅਸੀਂ ਅੱਜ ਸਾਡੇ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਜ਼ਿਲ੍ਹਾ ਅਨੰਦਗੜ੍ਹ ਸਾਹਿਬ ਵਾਲਿਆਂ ਨੂੰ ਦੇ ਦਾਂਗੇ। ਅਗਰ ਕਿਸੇ ਨੇ ਇੱਦਾਂ ਦੀ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਜੋ ਸੇਵਾ ਕਰ ਰਹੇ ਹੈ, ਕਿ ਬਾਬਾ ਸਤਨਾਮ ਸਿੰਘ ਜੀ ਹੋ ਗਏ, ਬਾਲ ਬਾਬਾ ਜੀ ਹੋ ਗਏ, ਸੰਤ ਬਾਬਾ ਅਵਤਾਰ ਸਿੰਘ ਜੀ ਹੋ ਗਏ, ਜਾਂ ਪੱਸੀ ਵਾਲੇ ਸਾਡੇ ਸੰਤ ਹੋ ਗਏ, ਉਹਨਾਂ ਦਾ ਦੇ ਦਾਂਗੇ, ਤੁਸੀਂ ਉਹਨਾਂ ਨੂੰ ਕਰ ਸਕਦੇ ਹੋ। ਪਰ ਸਾਡੀ ਕਿਸੇ ਟੀਮ ਨੂੰ ਤੁਹਾਡੇ ਇੱਕ ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ, ਅਸੀਂ ਸਾਡੀ ਲੋੜ ਨਹੀਂ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋਰ ਸਾਥੀ ਰਾਹਤ ਸਮੱਗਰੀ ਭੇਜ ਰਹੇ ਨੇ ਵੱਖ-ਵੱਖ ਲੋੜਾਂ, ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਦਨ ਜਿਹੜਾ ਰਿਹਾਇਸ਼ ਦੇ ਵਿੱਚ ਉੱਥੋਂ ਅਸੀਂ ਵੱਖ-ਵੱਖ ਇਲਾਕੇ 'ਚ ਵੰਡਦੇ ਰਵਾਂਗੇ। ਤੀਜੀ ਬੇਨਤੀ ਇਲਾਕੇ ਦੇ ਨੌਜਵਾਨਾਂ ਨੂੰ, ਤੁਸੀਂ ਬਹੁਤ ਸਾਥ ਦੇ